ਇਸ ਮੇਰੇ ਸਾਡੇ ਡਿਊਟੀ ਦੇ ਜਾਂਦੇ ਨੇ ਸਵੇਰੇ ਖਾਣੇ ਖਾਣੇ ਜਾਣ ਵੇਲੇ ਇਹਨੇ ਤੇਲ ਪੰਪਰ ਤੇ ਤੇਲ ਪਵਾਉਣਾ ਸੀ ਉਹ ਹੀ ਮਿਲਣ ਜਿਹੜੀ ਸੁਣਨ ਚ ਗੱਲ ਆਈ ਉੱਥੇ ਅਸੀਂ ਜਦ ਪਹੁੰਚੇ ਤੇ ਉਹਨਾਂ ਦੀ ਉੱਥੇ ਜਦ ਅਸੀਂ ਪਹੁੰਚਿਆ ਤਾਂ ਡੈਕਟ ਹੋ ਚੁੱਕੀ ਸੀ ਗੱਡੀ ਵਾਲੇ ਨੇ ਬਹੁਤ ਤੇਜ਼ ਸੀ ਗੱਡੀ ਉਹ ਗੱਡੀ ਤੇਜ਼ ਹੋਣ ਕਰਕੇ ਫੇਟ ਮਾਰ ਸਾਡੀ ਬਹੁਤ ਜ਼ਬਰਦਸਤ ਰੇਟ ਲੱਗੀ ਹੈ ਉਹਦੇ ਕਰਕੇ ਬਾਕੀ ਜੋ ਵੀ ਆ ਪੁਲਿਸ ਸਟੇਸ਼ਨ ਨੂੰ ਵੀ ਜੋ ਵੀ ਆ ਆਪਣਾ 59 ਸਾਲ ਇਹਨਾਂ ਦੀ ਉਮਰ ਸੀ ਮੈਂ ਸੀਗੇ ਦੋ ਬੱਚੇ ਨੇ ਤੇ ਬਾਕੀ ਜੋ ਵੀ ਆ ਪੁਲਿਸ ਨੂੰ ਆਪਣਾ ਕਾਰਵਾਈ ਕਰਨ ਬਰੀਆ ਤੋਰ ਤੇ ਜੱਦੀ ਜਿਹੜਾ ਕਹਿੰਦੇ ਪਕੜ ਲਿਆ ਜੀ ਪੁਲਸ ਵਾਲੇ ਕਹ ਰਹੇ ਨੇ ਇੱਕ ਦੋ ਹੀ ਪਕੜ ਰਏ ਨੇ ਇੱਕ ਨਾਲ ਹੋਰ ਸੀਗੇ ਇੱਕ ਡਰਾਈਵਰ ਸੀਗਾ ਦੋਨੋਂ ਪਕੜੇ ਹੋਏ ਨੇ ਇਸ ਕਾਰਵਾਈ ਕਰੀ ਜਾਵੇ ਜੋ ਵੀ ਆਪਣਾ ਥੈਂਕ ਯੂ ਡਾਕਟਰ ਅਭੀ ਸਿੰਘ ਐਕਸਲੈਂਟ ਆਈ ਥੈਂਕ ਯੂ ਸਰ ਅੱਜ ਥੋੜੀ ਦੇਰ ਪਹਿਲਾਂ ਆਇਆ एक जिस नाम है कर्नल मोनी फनॉक का बेस वार्ड 351 ए जी के मेल ये ब्रॉड डेट से जो मेरे को आया है के कितने के लिए रखना रख दी जा रही सर इतना नहीं पता बस ये है कि मेन रोड पे लोअर रोड पे एक्सीडेंट हुआ है हेड इंजरी है